ਸਤਿ ਸ਼੍ਰੀ ਅਕਾਲ ਪੰਜਾਬੀ, ਇੱਕ ਵਾਰ ਫੇਰ ਤੋਂ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੇ ਹਾਂ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਅਸੀਂ ਕਨੇਡਾ ਦੇ ਵਿੱਚ ਦੋ ਵੱਡੀਆਂ ਅਪਡੇਟਾਂ ਦੇ ਬਾਰੇ ਗੱਲ ਕਰਾਂਗੇ। ਜਦੋਂ ਦੇ ਮਾਰਕ ਕਰਨੀ ਪ੍ਰਧਾਨ ਮੰਤਰੀ ਬਣੇ ਨੇ, ਉਹਨਾਂ ਦੇ ਵੱਲੋਂ ਕਈ ਤਰ੍ਹਾਂ ਦੀਆਂ ਅਪਡੇਟਾਂ ਲੋਕਾਂ ਦੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ, ਕਈ ਤਰ੍ਹਾਂ ਦੇ ਬਦਲਾਅ ਕੀਤੇ ਜਾ ਰਹੇ ਨੇ। ਸਭ ਤੋਂ ਵੱਡੀ ਅਪਡੇਟ ਦੀ ਗੱਲ ਕਰੀਏ, ਇਹ ਖਬਰ ਇੰਟਰਨੈਸ਼ਨਲ ਸਟੂਡੈਂਟਾਂ ਲਈ ਅਹਿਮ ਹੋ ਸਕਦੀ ਹੈ, ਜੋ ਕਨੇਡਾ ਲੱਖਾਂ ਹੀ ਉਮੀਦਾਂ ਲਾ ਕੇ ਸਟੱਡੀ ਕਰਨ ਵਾਸਤੇ ਜਾਂਦੇ ਨੇ। ਹਰ ਇੰਟਰਨੈਸ਼ਨਲ ਸਟੂਡੈਂਟ ਉੱਥੇ ਸਟੱਡੀ ਕਰਦੇ ਹੋਏ ਆਪਣੇ ਖਰਚੇ ਨੂੰ ਪੂਰਾ ਕਰਨ ਲਈ ਨਾਲ-ਨਾਲ ਕੰਮ ਵੀ ਕਰਦੇ ਨੇ। ਪਰ ਕਨੇਡਾ ਸਰਕਾਰ ਵੱਲੋਂ ਹੁਣ ਕੰਮ ਕਰਨ ਦੀ ਲਿਮਟ ਰੱਖੀ ਹੋਈ ਹੈ ਕਿ ਹਫ਼ਤੇ ਵਿੱਚ ਤੁਸੀਂ ਕੁਝ ਲਿਮਟਿਡ ਘੰਟੇ ਹੀ ਕੰਮ ਕਰ ਸਕਦੇ ਹੋ। ਪਰ ਹੁਣ ਕਨੇਡਾ ਸਰਕਾਰ ਵੱਲੋਂ ਸਟੂਡੈਂਟਾਂ ਨੂੰ ਕੁਝ ਰਾਹਤ ਦਿੱਤੀ ਹੈ। ਸਰਕਾਰ ਵੱਲੋਂ ਹੁਣ ਕੰਮ ਕਰਨ ਨੂੰ ਲੈ ਕੇ ਪਾਬੰਦੀਆਂ ਲਗਾਈਆਂ ਗਈਆਂ ਸੀ, ਉਹ ਬਿਲਕੁਲ ਹਟਾ ਦਿੱਤੀਆਂ ਗਈਆਂ ਨੇ। ਹੁਣ ਸਟੂਡੈਂਟ ਜਿੰਨਾ ਮਰਜ਼ੀ ਕੰਮ ਕਰ ਸਕਣ, ਉਹਨਾਂ ਦੀ ਆਪਣੀ ਮਰਜ਼ੀ ਹੈ। ਪਰ ਇੱਥੇ ਇੱਕ ਮਹੱਤਵਪੂਰਨ ਗੱਲ ਹੈ ਕਿ ਉਹ ਕਿਹੜੇ ਸਟੂਡੈਂਟ ਹੋਣਗੇ ਜੋ ਅਨਲਿਮਟਿਡ ਕੰਮ ਕਰ ਸਕਣਗੇ, ਕਿਉਂਕਿ ਇਹ ਰੂਲ ਸਾਰੇ ਸਟੂਡੈਂਟਾਂ ਤੇ ਲਾਗੂ ਨਹੀਂ ਹੋਵੇਗਾ। ਸਹੀ ਜਾਣਕਾਰੀ ਲਈ ਚੈਨਲ ਨੂੰ ਇੱਕ ਲਾਈਕ ਨਾਲ ਸਬਸਕ੍ਰਾਈਬ ਤੇ ਬੈੱਲ ਆਈਕਨ ਜ਼ਰੂਰ ਪ੍ਰੈਸ ਕਰ ਲੈਣਾ, ਕਿਉਂਕਿ ਅਸੀਂ ਇਸ ਦੇ ਉੱਤੇ ਨਵੀਆਂ ਜਾਣਕਾਰੀਆਂ ਲੈ ਕੇ ਆਉਂਦੇ ਰਹਿੰਦੇ ਹਾਂ। ਅੱਗੇ ਖਬਰ ਵੱਲ ਵਧਦੇ ਹਾਂ ਤਾਂ ਕਨੇਡਾ ਸਰਕਾਰ ਵੱਲੋਂ ਸਟੂਡੈਂਟ ਤੇ ਕੰਮ ਕਰਨ ਦੀ ਪਾਬੰਦੀ ਹਟਾਈ ਗਈ ਹੈ। ਉਹਨਾਂ ਵਿੱਚੋਂ ਉਹ ਸਟੂਡੈਂਟ ਆਉਂਦੇ ਹਨ ਜੋ 2022 ਤੋਂ ਲੈ ਕੇ ਦਸੰਬਰ 2023 ਕਨੇਡਾ ਆਏ ਸੀ। ਜੇਕਰ ਤੁਸੀਂ ਵੀ ਇਸ ਸਮੇਂ ਦੇ ਦੌਰਾਨ ਕਨੇਡਾ ਆਏ ਸੀ ਤਾਂ ਤੁਸੀਂ ਵੀ ਅਨਲਿਮਟਿਡ ਕੰਮ ਕਰ ਸਕੋਗੇ। ਇਸ ਦੇ ਨਾਲ ਹੀ ਉਹ ਸਟੂਡੈਂਟ ਜਿਨ੍ਹਾਂ ਦੇ ਆਫ ਕੈਂਪਸ ਵਰਕ ਅਥੋਰਾਈਜੇਸ਼ਨ ਲਿਆ ਸੀ, ਉਹ ਹੁਣ ਅਨਲਿਮਟਿਡ ਕੰਮ ਕਰ ਸਕਣਗੇ। ਇਸ ਨਾਲ ਸਟੂਡੈਂਟ ਨੂੰ ਵੱਡੀ ਰਾਹਤ ਮਿਲੇਗੀ, ਉਹ ਆਪਣੇ ਸਾਰੇ ਖਰਚੇ ਪੂਰੇ ਕਰ ਸਕਣਗੇ ਤੇ ਨਾਲ ਹੀ ਆਪਣੇ ਘਰਦਿਆਂ ਦੀ ਮਦਦ ਵੀ ਕਰ ਸਕਣਗੇ। ਇੱਥੇ ਇੱਕ ਗੱਲ ਧਿਆਨ ਦੇਣ ਯੋਗ ਹੈ ਕਿ ਇਹ ਰੂਲ ਫਿਲਹਾਲ ਆਰਜੀ ਤੌਰ ਤੇ ਹੀ ਲਾਗੂ ਕੀਤਾ ਗਿਆ, ਸਮੇਂ ਦੇ ਅਨੁਸਾਰ ਇਸ ਰੂਲ ਨੂੰ ਪਰਮਾਨੈਂਟ ਵੀ ਕੀਤਾ ਜਾ ਸਕਦਾ ਹੈ। ਸੋ ਇਹ ਸਟੂਡੈਂਟ ਲਈ ਵੱਡੀ ਅਪਡੇਟ ਜਿਹੜੀ ਹੈ ਕਨੇਡਾ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ। ਹੁਣ ਜੇਕਰ ਅਗਲੇ ਐਲਾਨ ਦੀ ਗੱਲ ਕਰੀਏ ਤਾਂ ਕਨੇਡਾ ਸਰਕਾਰ ਵੱਲੋਂ 1 ਮਈ 2025 ਤੋਂ ਇੱਕ ਪ੍ਰੋਗਰਾਮ ਲਈ ਐਪਲੀਕੇਸ਼ਨ ਐਕਸੈਪਟ ਕੀਤੀਆਂ ਜਾ ਰਹੀਆਂ ਹਨ। ਇਸ ਪ੍ਰੋਗਰਾਮ ਦਾ ਨਾਮ Alberta Is Calling Moving Bonus Program ਹੈ। ਇਸ ਦੇ ਅਨੁਸਾਰ ਅਲਬਰਟਾ ਲੋਕਾਂ ਨੂੰ $5000 ਦੇਵੇਗੀ। ਇਸ ਦੀਆਂ ਕੁਝ ਰਿਕੁਆਇਰਮੈਂਟਸ ਨੇ। ਇਸ ਪ੍ਰੋਗਰਾਮ ਦਾ ਫਾਇਦਾ ਉਹ ਲੋਕ ਉਠਾ ਸਕਣਗੇ ਜੋ ਅਲਬਰਟਾ ਵਿੱਚ ਮਈ 1 2024 ਤੋਂ ਲੈ ਕੇ ਦਸੰਬਰ 31 2024 ਤੱਕ ਮੂਵ ਹੋਏ ਹਨ। ਐਪਲੀਕੇਸ਼ਨ ਲਗਾਉਣ ਸਮੇਂ ਉਹਨਾਂ ਦੀ ਉਮਰ 18 ਸਾਲ ਹੋਣੀ ਚਾਹੀਦੀ ਹੈ ਤੇ ਉਹ ਕੈਨੇਡੀਅਨ ਸਿਟੀਜ਼ਨ ਜਾਂ PR ਹੋਣੇ ਚਾਹੀਦੇ ਹਨ ਤੇ ਲਗਭਗ 12 ਮਹੀਨਿਆਂ ਤੋਂ ਅਲਬਰਟਾ ਵਿੱਚ ਰਹਿ ਰਹੇ ਹੋਣ। ਉਹ ਟੈਕਸ ਰੈਜ਼ੀਡੈਂਟ ਹੋਣੇ ਚਾਹੀਦੇ ਹਨ। 31 ਦਸੰਬਰ 2024 ਤੱਕ ਉਹਨਾਂ ਕੋਲ ਅਸੈਸਮੈਂਟ 2024 ਦਾ ਨੋਟਿਸ ਹੋਣਾ ਚਾਹੀਦਾ ਹੈ CRA ਵੱਲੋਂ। ਉਹ ਉੱਥੇ EMPLOYED ਜਾਂ ਸੈਲਫ EMPLOYED ਹੋਣੇ ਚਾਹੀਦੇ ਹਨ ਕਿਸੇ ਐਲੀਜੀਬਲ ਸਕਿਲਡ ਆਕੂਪੇਸ਼ਨ ਦੇ ਵਿੱਚ ਤੇ ਉਹ ਉੱਥੇ 130 ਘੰਟੇ ਕੰਮ ਕਰਦੇ ਹੋਣ ਇੱਕ ਮਹੀਨੇ ਦੇ ਵਿੱਚ ਤੇ ਉਹਨਾਂ ਕੋਲ ਆਪਣਾ EMPLOYER ਤੋਂ ਕਨਫਰਮੇਸ਼ਨ ਲੈਟਰ ਹੋਣਾ ਚਾਹੀਦਾ ਹੈ ਤੇ ਉਹ ਕਿਸੇ ਐਲੀਜੀਬਲ ਆਕੂਪੇਸ਼ਨ ਦੇ ਵਿੱਚ ਕੰਮ ਕਰਦੇ ਹੋਣ।
ਜਿਵੇਂ ਇਲੈਕਟ੍ਰੀਸ਼ੀਅਨ, ਬਿਲਡਰ ਤੇ ਕੰਸਟਰਕਸ਼ਨ ਲੇਬਰ ਦੇ ਵਿੱਚ ਕੰਮ ਕਰਦੇ ਹੋਣ। ਜੇਕਰ ਤੁਸੀਂ ਇਹ ਸਾਰੀਆਂ ਰਿਕੁਆਇਰਮੈਂਟਸ ਪੂਰੀਆਂ ਕਰਦੇ ਹੋ ਤਾਂ ਤੁਸੀਂ ਵੀ ਇਸ ਬੋਨਸ ਦਾ ਲਾਭ ਲੈ ਸਕਦੇ ਹੋ। ਸੋ ਇਹ ਕਨੇਡਾ ਦੀ ਦੋ ਵੱਡੀਆਂ ਅਪਡੇਟਾਂ ਆਈਆਂ ਸੀ ਜੋ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਜੇਕਰ ਤੁਹਾਨੂੰ ਇਹ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ। ਜੇਕਰ ਤੁਸੀਂ ਸਾਡੇ ਚੈਨਲ ਉੱਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਬੈੱਲ ਆਈਕਨ ਦੱਬ ਲਿਓ। ਕੋਈ ਵੀ ਨਵੀਂ ਨੋਟੀਫਿਕੇਸ਼ਨ ਨਿਕਲ ਕੇ ਸਾਹਮਣੇ ਆਉਂਦੀ, ਸਭ ਤੋਂ ਪਹਿਲਾਂ ਅਸੀਂ ਤੁਹਾਡੇ ਨਾਲ ਸਾਂਝੀ ਕਰਨ ਦੀ ਪੂਰੀ ਪੂਰੀ ਕੋਸ਼ਿਸ਼ ਕਰਦੇ ਹਾਂ। ਮਿਲਦੇ ਹਾਂ ਇੱਕ ਨਵੀਂ ਖਬਰ ਦੇ ਨਾਲ, ਉਦੋਂ ਤੱਕ ਦੇ ਲਈ ਧੰਨਵਾਦ।